ਵਾਹਿਗੁਰੂ ਜੀ। ਆਹ ਗੱਡੀ ਆਪਣੀ ਆ?
ਹਾਂ।
ਤੇ ਕੀ ਕੰਮ ਕੀ ਕਰਦੇ ਆ?
ਉਹ ਭਾਰ ਭੂਰ ਲੱਦ ਕੇ ਛੱਡ ਆਈਦਾ, ਕੋਈ ਕਿਸੇ ਦਾ ਸਮਾਨ ਲੱਦ ਲਿਆ, ਕੋਈ ਕਿਸੇ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਹ ਮਿਹਨਤ ਮਜ਼ਦੂਰੀ, ਹੁਣ ਰੋਟੀ ਪਾਣੀ ਤੇ ਖਾਣਾ ਹੀ ਹੈ।
ਵਾਹਿਗੁਰੂ, ਵਾਹਿਗੁਰੂ। ਤੇ ਉਮਰ ਕਿੰਨੀ ਏ ਪਿਆਰਿਓ?
ਉਮਰ 100 ਦੇ ਲਾਗੇ ਸਾਗੇ ਹੋ ਗਈ।
ਵਾਹਿਗੁਰੂ, ਵਾਹਿਗੁਰੂ। ਤੇ
ਪਾਕਿਸਤਾਨ ਚੋਂ ਜਦੋਂ ਆਏ ਅਸੀਂ, ਚੰਗੀ ਹੋਸ਼ ਸੀ ਹੁਣ।
ਅੱਛਾ, ਪਾਕਿਸਤਾਨ ਤੋਂ ਆਏ ਹੋ?
ਹਾਂ।
ਕਿਹੜੀ ਜਗ੍ਹਾ ਤੋਂ?
ਇਹ ਲਾਇਲਪੁਰ ਸਾਡਾ ਘਰ ਹੁੰਦਾ।
ਵਾਹਿਗੁਰੂ, ਵਾਹਿਗੁਰੂ।
ਲਾਇਲਪੁਰ ਸਿਟੀ।
ਵਾਹਿਗੁਰੂ, ਵਾਹਿਗੁਰੂ। ਅੱਛਾ ਜੀ।
ਇਹ ਡੈਡੀ ਸਾਡਾ ਲੱਗਾ ਸੀ ਥਾਣੇ 'ਚ, ਇੰਸਪੈਕਟਰ ਸੀ।
ਅੱਛਾ।
ਤੇ ਉਹ ਬੜੇ ਸਾਡੇ ਨਾਲ ਪੁਲਿਸ ਵਾਲੇ ਆਏ।
ਹੱਕ ਦੀ ਸੱਚ ਦੀ ਹੈ। ਤੇ ਬਾਬਾ ਜੀ, ਕਦੀ ਹੋਇਆ ਨਹੀਂ ਗੁਰੂ ਦੇ ਉੱਤੇ ਕਿ ਗੁਰੂ ਮਹਾਰਾਜ, ਤੁਸੀਂ ਮੈਨੂੰ ਗਰੀਬੀ ਦਿੱਤੀ ਆ, ਕਿੱਦਾਂ? ਕਦੀ ਨਹੀਂ ਹੋਇਆ? ਨਹੀਂ, ਨਹੀਂ, ਕਦੀ ਮਨ 'ਚ ਨਹੀਂ ਆਇਆ ਕਿ ਮਹਾਰਾਜ, ਤੁਸੀਂ ਮੈਨੂੰ ਗਰੀਬੀ ਦਿੱਤੀ ਆ?
ਆਹੋ, ਗਰੀਬੀ ਇਸ ਤਰ੍ਹਾਂ ਹੀ ਆ, ਵਾਹਿਗੁਰੂ।
ਗੁਰੂ ਦੀ ਦਿੱਤੀ ਹੋਈ ਹੈ, ਕਦੀ ਮਤਲਬ ਹੋਇਆ ਨਹੀਂ ਹੈ, ਗਿਲਾ ਨਹੀਂ ਹੋਇਆ?
ਇਹ ਵੀ ਉਹਦੀ ਦਾਤ ਆ।
ਹੈਂ?
ਇਹ ਦਾਤਾਂ ਵੰਡਦੇ ਆ ਨਾ।
ਅੱਛਾ।
ਜਿਸ ਤਰ੍ਹਾਂ ਦੀ ਕਿਸੇ ਨੂੰ ਦਾਤ ਮਿਲਦੀ ਆ, ਉਹ ਵਰਤੀ ਜਾਂਦੀ।
ਤੇ ਬਾਬਾ ਜੀ, ਆਪਾਂ ਉੱਥੋਂ ਨਾ ਸੀਮਿੰਟ ਦੀ ਬੋਰੀਆਂ ਫੜਨੀਆਂ, ਫੜ ਲਈਏ ਦੋ ਬੋਰੀਆਂ?
ਕਿੱਥੇ ਲਾਉਣੀ ਆ?
ਤੇ ਉੱਥੋਂ ਲੈ ਕੇ ਤੇ ਆਪਾਂ ਉੱਥੇ ਜਿਹੜਾ ਹੈ ਨਾ ਗੁਰਦੁਆਰਾ ਆਪਣਾ ਪਿੱਛੇ, ਉੱਥੇ ਆਪਾਂ ਛੱਡ ਕੇ ਆਣੀਆਂ।
ਅੱਛਾ। ਬਾਬਾ ਜੀਵਨ ਸਿੰਘ?
ਆਹੋ, ਛੱਡ ਦੋਗੇ? ਚਲੋ ਆਜੋ ਫਿਰ, ਮੋੜੀਏ ਤੁਹਾਨੂੰ ਫਿਰ, ਦਿਹਾੜੀ ਜਾਈਏ। ਆਹ ਕਿੰਨੇ ਪੈਸੇ ਕਮਾਏ ਸਵੇਰ ਦੇ?
ਉਹ ਕਮਾ ਲਿਆ 100 ਕੁ ਰੁਪਈਆ ਬਸ।
100 ਰੁਪਈਆ ਕਮਾਇਆ। ਚਲੋ ਆਜੋ ਫਿਰ, ਹੁਣ ਤਾਂ ਟਾਈਮ ਹੋ ਗਿਆ, 3 ਵੱਜ ਗਏ ਆ ਤੇ ਚਲੋ ਆਜੋ, ਆਜੋ। ਦੋ ਬੋਰੀਆਂ ਸੀਮਿੰਟ ਦੀਆਂ ਏ ਬਸ, ਉਹ ਉੱਥੇ ਆਜੋ ਅੱਗੇ, ਉਹ ਕਾਰ ਕੋਲ ਹੀ। ਆ ਗਿਆ ਮੈਂ ਵੀ। ਆਹੋ, ਆਓ ਉੱਥੇ ਅੱਗੇ ਕਾਰ ਕੋਲ ਆਜੋ। ਆ ਗਿਆ ਤੇ ਮੈਂ ਵੀ ਆ ਗਿਆ। ਰੋਕਿਓ ਉਸੇ ਸਾਈਡ ਤੇ। ਬਾਬਾ ਜੀ, ਇਦਾਂ ਵਾ, ਇਦਾਂ ਵਾ ਪਿਆਰਿਓ, ਸੀਮਿੰਟ ਦਾ ਕੋਈ ਹੈ ਨਹੀਂ। ਮੈਂ ਤਾਂ ਤੁਹਾਡੇ ਬਜ਼ੁਰਗ ਦੇਖ ਕੇ ਖੜਿਆ ਜੀ। ਸੀਮਿੰਟ ਦਾ ਮੇਰੇ ਕੋਲ ਕੋਈ ਹੈ ਨਹੀਂ, ਨਾ ਮੇਰੇ ਕੋਲ ਕੰਮ ਆ।
ਚਲੋ।
ਪਰ ਤੁਹਾਡਾ ਪਿਆਰ, ਤੁਹਾਡੀ ਉਮਰ ਦੇਖ ਕੇ ਮੈਂ ਤੇ ਖੜੇ ਆ। ਤੇ ਮੇਰੇ ਨਾਲ ਬਾਬਾ ਜੀ ਆ ਥੋੜ੍ਹੀ ਜਿਹੀ ਨਾ ਸੇਵਾ।
ਚਲੋ।
ਤੁਹਾਡੇ ਵਾਸਤੇ।
ਅੱਛਾ।
ਕਿ ਤੁਸੀਂ 100 ਰੁਪਈਆ ਕਮਾਇਆ ਸੀ, ਗੁਰੂ ਦੀ ਮਿਹਰ ਹੋ ਗਈ ਹੈ। ਸ਼ੁਕਰ ਹੈ ਬਾਬਾ ਜੀ, ਕਦੀ ਮਨ ਚ ਆਇਆ ਨਹੀਂ ਗੁਰੂ ਦੇ ਕਿ ਹਾਂ ਵੀ ਗੁਰੂ ਸਾਹਿਬ ਮੈਨੂੰ ਗਰੀਬੀ ਦਿੱਤੀ ਆ? ਕਦੀ ਨਹੀਂ ਹੋਇਆ ਇਸ ਤਰ੍ਹਾਂ?
ਨਾ।
ਨਹੀਂ ਆਇਆ। ਮਤਲਬ ਪੂਰਾ ਵਿਸ਼ਵਾਸ ਆ ਗੁਰੂ ਸਾਹਿਬ ਤੇ। ਹਾਂ। ਰੋਜ਼ ਹੀ ਉਹ ਦਿੰਦਾ ਵਾ ਰੋਟੀ, ਹੈਂ? ਹਾਂ। ਕਦੀ ਇਸ ਤਰ੍ਹਾਂ ਹੋਇਆ ਕਿ ਦਿਹਾੜੀ ਨਾ ਮਿਲੀ ਹੋਵੇ ਜਾਂ ਕਿੱਦਾਂ?
ਨਾ, ਨਾ, ਦਿੰਦਾ ਹੀ ਦਿੰਦਾ।
ਉਹ ਦਿਹਾੜੀ ਉਹਨੇ ਦੇਣੀ ਦੇਣੀ ਮਾਲਕ ਨੇ।
ਹਾਂ, ਭਾਵੇਂ ਭਾਵੇਂ 400 ਬਣ ਜੇ, ਭਾਵੇਂ 300 ਬਣ ਜੇ, 200 ਹੀ ਬਣ ਜੇ।
ਗੁਰੂ ਰਾਮਦਾਸ ਪਾਤਸ਼ਾਹ ਨੇ। ਉਹਨੇ ਦੇਣੀ ਦੇਣੀ ਹੈ। ਤੇ ਤੁਹਾਡੀ ਰੇਹੜੀ ਦੇ ਉੱਤੇ। ਵਾਹਿਗੁਰੂ।
ਮੀਂਹ ਜਾਏ, ਹਨੇਰੀ ਜਾਏ, ਉਹ ਦਿੰਦਾ ਹੀ ਦਿੰਦਾ।
ਉਹ ਦਿੰਦਾ ਹੀ ਦਿੰਦਾ ਗੁਰੂ ਰਾਮਦਾਸ ਪਾਤਸ਼ਾਹ। ਹਾਂ। ਤੇ ਬਾਬੇ, ਆਪਾਂ ਇੱਕ ਵਾਰੀ ਕਹੀਏ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਬਾਬਾ ਜੀ, ਸੱਚੀ ਦੱਸਾਂ, ਬਹੁਤ ਸਕੂਨ ਮਿਲਦਾ ਤੁਹਾਡੇ ਵਰਗਿਆਂ ਨਾਲ ਗੱਲ ਕਰਕੇ। ਤੁਹਾਡੇ ਸਬਰ ਸਿਦਕ ਨੂੰ ਦੇਖ ਕੇ ਮਨ ਨਾ ਬੜਾ ਵਧੀਆ ਫੀਲ ਕਰਦਾ।
ਪਰ ਇੱਕ ਕੰਮ ਤੋਂ ਅਸੀਂ ਬਚੇ ਹਾਂ।
ਜੀ।
ਕਿਸੇ ਦੀ ਚੋਰੀ ਨਹੀਂ ਕਰਨੀ।
ਵਾਹਿਗੁਰੂ, ਵਾਹਿਗੁਰੂ।
ਕਿਸੇ ਤੇ ਝੂਠੀ ਗਵਾਹੀ ਨਹੀਂ ਦੇਣੀ।
ਨਹੀਂ ਦੇਣੀ, ਹਾਂ।
ਕਿਸੇ ਦਾ ਮਾੜਾ ਸੋਚਣਾ ਨਹੀਂ।
ਵਾਹਿਗੁਰੂ, ਵਾਹਿਗੁਰੂ। ਤੇ ਬਾਬਾ ਜੀ, ਬਾਬਾ ਜੀ, ਅੱਜ ਕੱਲ੍ਹ ਮਨ 'ਚ ਹੁੰਦਾ ਜਿਵੇਂ ਵੱਡੀ ਕਾਰ ਲਿਆ ਲਈਏ, ਮਹਾਰਾਜ ਨੇ ਛੋਟੀ ਕਾਰ ਦਿੱਤੀ, ਵੱਡੀ ਲੈਣੀ ਆ, ਅਸੀਂ ਲੜ ਪੈਂਦੇ ਆ ਮਹਾਰਾਜ ਦੇ ਨਾਲ।
ਕਿਸੇ ਦੀ
ਤੇ ਤੁਹਾਨੂੰ ਨਹੀਂ ਕਦੀ ਹੁੰਦਾ ਇਤਨਾ? ਕਦੀ ਨਹੀਂ ਹੋਇਆ ਜ਼ਿੰਦਗੀ 'ਚ?
ਨਹੀਂ, ਨਹੀਂ, ਮੈਂ ਕਿਹਾ ਜੇ ਉਹਨੇ ਦੇਣੀ ਹੈ ਤੇ ਦੇ ਹੀ ਦੇਣੀ ਹੈ।
ਮਤਲਬ ਸਬਰ ਕਰਨਾ ਚਾਹੀਦਾ।
ਸਬਰ ਸਬੂਰੀ ਨਾਨਕਾ ਦਰਗਾਹੀ ਲੇਖੇ।
ਵਾਹਿਗੁਰੂ, ਵਾਹਿਗੁਰੂ। ਚਲੋ ਪਿਆਰਿਓ, ਠੀਕ ਹੈ ਜੀ।
ਅੱਛਾ ਜੀ, ਚੰਗਾ ਜੀ।
ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੰਗਾ ਪਿਆਰਿਓ।